ਸਤਨਾਮ ਵਾਹਿਗੁਰੂ ਸਾਹਿਬ ਜੀਓ। ਗੋਬਿੰਦ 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 ਸੰਗ, ਨਾਮ ਦਿਓ ਮਨ ਲੀਨਾ। ਆੜ ਦਾਮ ਕੋ ਛੀਂਪਰ ਹੋਇਓ ਲਖੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀਓ, ਅੱਜ ਆਪਾਂ ਸ਼੍ਰੋਮਣੀ ਭਗਤ Bhagat Namdev Ji ਦੇ ਜੀਵਨ ਬਾਰੇ ਉਹਨਾਂ ਦੇ ਇਤਿਹਾਸ ਦੇ ਨਾਲ ਸਾਂਝ ਪਾਉਣੀ ਹੈ, ਗੁਰਬਾਣੀ ਨਾਲ ਸਾਂਝ ਪਾਉਣੀ ਹੈ ਕਿ Bhagat Namdev Ji ਜਿਨ੍ਹਾਂ ਦਾ ਕਿ ਤੇਰਾਂ ਸੌ ਸਤਾਈ ਬਿਕਰਮੀ ਨੂੰ ਪਿੰਡ ਨਰਸੀ ਬਾਹਮਣੀ, ਜ਼ਿਲ੍ਹਾ ਸਤਾਰਾ, ਬੰਬਈ ਦੇ ਨੇੜੇ ਭਗਤ ਜੀ ਦਾ ਜਨਮ ਹੋਇਆ। ਉਹਨਾਂ ਦੇ ਮਾਤਾ ਸੀ ਮਾਤਾ ਗੋਨਾ ਬਾਈ ਤੇ ਪਿਤਾ ਦਾਮ ਸੇਠੀ ਦੇ ਘਰ ਦੇ ਵਿੱਚ ਉਹਨਾਂ ਨੇ ਜਨਮ ਆਪਣਾ ਧਾਰਿਆ ਤੇ ਕਾਫੀ ਲੰਮੀ ਆਰਜ਼ੂ ਭੁਗਤੀ ਉਹਨਾਂ ਨੇ। ਸੋ ਭਗਤ ਨਾਮਦੇਵ ਦੇ ਜੀਵਨ ਬਾਰੇ ਸਾਨੂੰ ਕਈ ਭੁਲੇਖੇ ਪਾਏ ਗਏ ਹਨ, ਕਈ ਵਹਿਮਾਂ ਭਰਮਾਂ 'ਚ ਪਾਇਆ ਗਿਆ। ਸੋ ਅੱਜ ਆਪਾਂ Bhagat Namdev Ji ਦੀ ਬਾਣੀ ਦੇ ਦੁਆਰਾ ਵਿਚਾਰ ਕਰਨੀ ਹੈ ਕਿ Bhagat Namdev Ji ਬਚਪਨ ਦੇ ਵਿੱਚ ਛੋਟੀ ਉਮਰੇ ਹੀ ਪਰਮਾਤਮਾ ਦਾ ਨਾਮ ਜਪਦੇ ਸੀ ਔਰ Bhagat Namdev Ji ਨੇ ਪਰਮਾਤਮਾ ਨੂੰ ਨਰਾਇਣ ਕਹਿ ਕੇ, ਬੀਠਲ ਕਹਿ ਕੇ, ਜ਼ਿਆਦਾ ਭਗਤ ਜੀ ਬੀਠਲ ਦੇ ਨਾਮ ਨਾਲ ਵੀ ਯਾਦ ਕਰਦੇ ਸੀ। ਔਰ ਕਈ ਵਿਦਵਾਨਾਂ ਦੀ ਰਾਏ ਹੈ ਕਿ ਭਗਤ ਨਾਮਦੇਵ ਜੀ ਦੇ ਘਰੇ ਬਹੱਤਰ ਵਾਰੀ ਪਰਮਾਤਮਾ ਆਇਆ, ਭਾਵ ਕਿ ਬਹੱਤਰ ਵਾਰੀ ਪਰਮਾਤਮਾ ਨੇ ਦਰਸ਼ਨ ਦਿੱਤੇ ਭਗਤ ਨਾਮਦੇਵ ਜੀ ਨੂੰ। ਸੋ ਭਗਤ ਨਾਮਦੇਵ ਜੀ ਖੁਦ ਪਰਮਾਤਮਾ ਦੇ ਨਾਲ ਜੁੜ ਕੇ ਪਰਮਾਤਮਾ ਦਾ, ਰੱਬ ਦਾ ਰੂਪ ਹੋ ਚੁੱਕੇ ਸਨ।
ਔਰ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਇਹ ਜ਼ਿਕਰ ਕੀਤਾ ਹੈ ਕਿ ਸਮਾਂ ਪੈ ਕੇ, ਜਿਵੇਂ ਹੁਣ ਆਪਾਂ ਕਈ ਗੱਲਾਂ ਤੋਂ ਮੁਨਕਰ ਹੋ ਜਾਂਦੇ ਹਾਂ ਵੀ ਇਹ ਹੋ ਨਹੀਂ ਸਕਦਾ। ਬਚਪਨ ਦੇ ਵਿੱਚ ਬੰਦਾ ਹਰ ਪੱਖ ਦੇ ਵਿੱਚ ਗਲਤੀ ਕਰਦਾ, ਉਹ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰੇ ਉਹਦੇ ਤੋਂ ਭੁੱਲ ਵੀ ਹੁੰਦੀ ਆ, ਤੇ ਬਾਅਦ ਦੇ ਵਿੱਚ ਉਹ ਸੋਚਦਾ ਕਿ ਆਪਾਂ ਸਟਾਰਟਿੰਗ 'ਚ ਇਹ ਗਲਤੀਆਂ ਕਰਦੇ ਰਹੇ ਹਾਂ। ਔਰ ਭਗਤ ਨਾਮਦੇਵ ਜੀ ਦੇ, ਜੋ ਕਿ ਉਹਨਾਂ ਦੇ ਭਗਤ ਨਾਮਦੇਵ ਜੀ ਦੀ ਸ਼ਾਦੀ ਉਹ ਵੀ ਛੀਂਬਾ ਪਰਿਵਾਰ ਦੇ ਵਿੱਚ ਹੋਈ, ਔਰ ਛੀਂਬਿਆਂ ਦੀ ਲੜਕੀ ਉਹਦੇ ਨਾਲ ਉਹਨਾਂ ਦੀ ਸ਼ਾਦੀ ਹੋਈ। ਚਾਰ ਉਹਨਾਂ ਦੇ ਪੁੱਤਰ ਵੀ ਹੋਏ, ਇੱਕ ਉਹਨਾਂ ਦੇ ਬੇਟੀ ਘਰੇ ਹੋਈ। ਤੇ ਇਸੇ ਕਰਕੇ ਭਗਤ ਨਾਮਦੇਵ ਜੀ ਦੇ ਜੀਵਨ ਦੀ ਵਿਚਾਰ ਕਰਨ ਦੀ ਆਪਾਂ ਨੂੰ ਲੋੜ ਪਈ ਹੈ ਕਿ ਇਹ ਮਾਂ ਪਿਓ ਤੋਂ ਲਗਨ ਲੱਗਦੀ ਆ। ਉਹ ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਮੈਨੂੰ ਮੇਰੇ ਪਿਤਾ ਤੋਂ ਲਗਨ ਲੱਗੀ। ਜੇ ਅੱਜ ਪਿਤਾ ਘਰ ਦੇ ਵਿੱਚ ਗੁਟਕਾ ਗੁਰਬਾਣੀ ਪੜ੍ਹਦਾ ਤੇ ਉਹਦਾ ਬੇਟਾ ਵੀ ਬਾਣੀ ਪੜ੍ਹੇਗਾ। ਜੇ ਪਿਤਾ ਦਾਰੂ ਸ਼ਰਾਬ ਪੀਂਦਾ ਤੇ ਬੱਚਾ ਵੀ ਫਿਰ ਉਸ ਪਾਸੇ ਰੁਝਾਨ ਹੋਏਗਾ, ਬੱਚੇ ਵੀ ਦਾਰੂ ਸ਼ਰਾਬ ਪੀਣਗੇ, ਨਸ਼ਿਆਂ ਤੇ ਲੱਗਣਗੇ। ਔਰ ਭਗਤ ਨਾਮਦੇਵ ਜੀ ਕਹਿੰਦੇ ਵੀ ਮੇਰਾ ਜਿਹੜਾ ਪਿਤਾ ਸੀ ਉਹ ਹਰ ਰੋਜ਼ ਪੂਜਾ ਕਰਦਾ ਸੀ, ਪਰਮਾਤਮਾ ਦੀ ਭਗਤੀ ਕਰਦਾ ਸੀ। ਤੇ ਉਹਨਾਂ ਟਾਈਮਾਂ ਦੇ ਵਿੱਚ ਲੋਕ ਜ਼ਿਆਦਾਤਰ ਦੇਵ ਪੂਜਾ ਕਰਦੇ ਸੀ, ਭਾਵ ਕਿ ਪੱਥਰਾਂ ਦੇ, ਜਿਵੇਂ ਸਤਯੁਗ ਦੇ ਵਿੱਚ ਇੱਕ ਕਾਲਾ ਪੱਥਰ ਸੀ, ਉਹਨੂੰ ਕਾਲੇ ਪੱਥਰ ਨੂੰ ਵਿਸ਼ਨੂੰ ਦਾ ਰੂਪ ਮੰਨ ਕੇ ਲੋਕ ਮੰਨਦੇ ਹੁੰਦੇ ਸੀ। ਤੇ ਇਹ ਨਹੀਂ ਆਪਾਂ ਮੁਨਕਰ ਹੋ ਸਕਦੇ ਕਿ ਪਰਮਾਤਮਾ ਪੱਥਰ ਵਿੱਚ ਹੈ ਨਹੀਂ ਹੈ। ਇਹ ਨਹੀਂ ਹੈ ਕਿਸੇ ਵਿਦਵਾਨ ਨੇ ਕਹਿ ਦਿੱਤਾ ਵੀ ਪੱਥਰਾਂ ਵਿੱਚ ਰੱਬ ਨਹੀਂ ਵਸਦਾ, ਪੱਥਰਾਂ ਵਿੱਚ ਵੀ ਰੱਬ ਹੈਗਾ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰੰਗ ਕਾਲੇ ਦੇ ਸੰਜਰੀਆ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ। ਕਿ ਭਾਵ ਤੂੰ ਕਈ ਜਨਮ ਚੁਰਾਸੀ ਭੋਗ ਕੇ ਆਇਆ ਤੇ ਮਾਂ ਦੇ ਪੇਟ ਵਿੱਚ ਤੂੰ ਆ ਗਿਆ, ਪਰ ਤੂੰ ਜਨਮ ਨਹੀਂ ਲਿਆ। ਮਹਾਰਾਜ ਕਹਿੰਦੇ ਖਰ ਗਿਆ। ਚਾਰ ਪੰਜ ਮਹੀਨਿਆਂ ਦਾ, ਤਿੰਨ ਮਹੀਨਿਆਂ ਦਾ ਬੱਚਾ ਆ ਕੇ ਖਰ ਗਿਆ, ਬੰਦੇ ਤੱਕ ਨਹੀਂ ਪਹੁੰਚ ਸਕਿਆ, ਗਰਭ ਹਿਰ ਖਰਿਆ।
ਅਸੀਂ ਇੱਦਾਂ ਦੇ ਬੱਚਿਆਂ ਦਾ ਮਾਫ ਕਰਨਾ, ਅਸੀਂ ਪਾਠ ਪੂਜਾ ਨਹੀਂ ਕਰਾਉਂਦੇ, ਸਾਨੂੰ ਕਰਾਉਣੀ ਚਾਹੀਦੀ ਹੈ, ਕਿਉਂਕਿ ਉਹ ਜਿਹੜੀ ਰੂਹ ਸਾਡੇ ਘਰੇ ਆਈ ਹੈ, ਚਾਹੇ ਉਹ ਤਿੰਨ ਮਹੀਨਿਆਂ ਦਾ ਸੀ ਬੱਚਾ, ਅਸੀਂ ਵੱਡਿਆਂ ਦੇ ਤੇ ਭੋਗ ਪਾਉਂਦੇ ਹਾਂ, ਸੌ ਕੁਛ ਕਰਦੇ ਹਾਂ, ਅਰਦਾਸਾਂ ਕਰਾਉਂਦੇ ਹਾਂ, ਉਹਦਾ ਜੀ ਦਾ ਕਲਿਆਣ ਹੋਵੇ, ਪਰ ਅਸੀਂ ਉਸ ਨੂੰ ਮੰਨਦੇ ਨਹੀਂ ਵੀ ਸਾਡੇ ਘਰੇ ਕੋਈ ਰੂਹ ਆਈ ਹੈ। ਉਹ ਰੂਹ ਆਈ ਸੀ, ਪਰ ਉਹਦੇ ਭਗਤੀ ਬੰਦਗੀ 'ਚ ਕਮੀ ਹੋਣ ਕਰਕੇ ਉਹ ਮਨੁੱਖਾ ਦੇਹੀ ਤੱਕ ਪਹੁੰਚ ਨਹੀਂ ਸਕੀ। ਤੇ ਮਹਾਰਾਜ ਕਹਿੰਦੇ ਜਦੋਂ ਤੂੰ ਗਰਭ 'ਚ ਆ ਕੇ ਖਰ ਗਿਆ ਤੇ ਫਿਰ ਤੂੰ ਸੈਲ ਗਿਰ ਕਰਿਆ। ਸੈਰ ਸੈਰ ਗਿਰ, ਗਿਰ ਦਾ ਮਤਲਬ ਪਹਾੜ, ਸੈਲ ਪੱਥਰ, ਭਾਵ ਕਿ ਤੂੰ ਪੱਥਰਾਂ ਤੇ ਪਹਾੜਾਂ ਦੀਆਂ ਜੂਨਾਂ 'ਚ ਵੀ ਆਇਆ। ਇਹ ਚੁਰਾਸੀ ਲੱਖ ਜੂਨ ਦੇ ਵਿੱਚ ਸੈਲ ਗਿਰ ਕਰਿਆ। ਔਰ ਦੂਜੀ ਗੱਲ ਇਹ ਆ, ਜਿਹੜੇ ਲੋਕ ਇਸ ਚੀਜ਼ ਦਾ ਖੰਡਨ ਕਰਦੇ ਨੇ ਕਿ ਪੱਥਰ ਕੋਈ ਜੂਨ ਨਹੀਂ, ਦੂਜੇ ਪਾਸੇ ਆਪਾਂ ਜਦੋਂ ਭਗਤ ਪ੍ਰਹਲਾਦ ਦਾ ਇਤਿਹਾਸ ਪੜ੍ਹਦੇ ਹਾਂ ਤੇ ਭਗਤ ਪ੍ਰਹਲਾਦ ਦੇ ਬਾਰੇ ਆਪਾਂ ਜ਼ਿਕਰ ਕਰਦੇ ਹਾਂ ਵੀ ਜਦੋਂ ਹਰਨਾਕਸ਼ ਦੈਂਤ ਉਹਦੇ ਵਾਸਤੇ, ਉਹਨੂੰ ਮਾਰਨ ਵਾਸਤੇ ਕਿਰਪਾਨ ਕੱਢਦਾ ਹੈ, ਤੇ ਉਸ ਟਾਈਮ ਵੀ ਪਰਮਾਤਮਾ ਥੰਮ ਪਾੜ ਪਰਮਾਤਮਾ ਹਰ ਪ੍ਰਗਟਿਓ। ਭਾਵ ਕਿ ਇੱਕ ਥੰਮ ਸੀ ਬਹੁਤ ਵੱਡਾ ਪੱਥਰ ਦਾ, ਉਹਨੂੰ ਪਾੜ ਕੇ ਪਰਮਾਤਮਾ ਨਿਕਲਿਆ, ਉਹਦੇ ਵਿੱਚੋਂ ਨਿਕਲਿਆ ਜਿਹੜਾ ਉਹਦੇ ਮਹਿਲ ਦੇ ਵਿੱਚ ਵੱਡਾ ਥੰਮ ਸੀ। ਕਿਉਂਕਿ ਥੰਮ ਅਹ ਪਹਿਲਾਂ ਲਾਲ ਕਰ ਦਿੱਤਾ ਅੱਗ ਬਾਲ ਕੇ ਵੀ ਇਹਨੂੰ ਜੱਫੀ ਪਾ, ਉਹ ਥੰਮ ਦੇ ਉੱਤੇ ਉਹਨੇ ਕੀੜੀ ਜਾਂਦੀ, ਰੱਬ ਕੀੜੀ ਦਾ ਰੂਪ ਧਾਰ ਕੇ ਆਇਆ, ਕੀੜੀ ਬਣ ਕੇ ਤੁਰਿਆ ਜਾ ਰਿਹਾ ਸੀ। ਤੇ ਭਗਤ ਪ੍ਰਹਲਾਦ ਨੇ ਕਿਹਾ ਜਦੋਂ ਕੀੜੀ ਨੇ ਮੱਚ ਸੀ ਮੱਚੀ ਤੇ ਮੈਨੂੰ ਕੀ ਹੁੰਦਾ, ਉਹਨੇ ਜੱਫੀ ਪਾ ਲਈ, ਥੰਮ ਠੰਡਾ ਹੋ ਗਿਆ। ਭਾਵ ਕਿ ਇਹ ਹੋ ਰਿਹਾ ਸੀ ਤੇ ਸੱਚੇ ਬੰਦਿਆਂ ਨੇ ਨੂੰ ਰੱਬ ਨੇ ਦੇਖਿਆ ਵੀ ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਵੀ ਹੋਈ ਹੈ। ਹੁਣ Bhagat Namdev Ji ਸੀ ਜਿਹੜੇ ਭੋਲੇ ਭਾਲੇ ਆ ਪਰਿਵਾਰ ਦੇ ਬੱਚੇ ਸੀ, ਕਹਿਣ ਲੱਗੇ ਮੇਰਾ ਪਿਓ ਕਿਤੇ ਰਿਸ਼ਤੇਦਾਰੀ 'ਚ ਗਿਆ ਤੇ ਮੈਨੂੰ ਉਸਨੇ ਬਾਅਦ ਦੇ ਵਿੱਚ ਇਹ ਕਿਹਾ ਕਿ ਤੂੰ ਜੋਤ ਜਗਾਉਣੀ ਆ, ਤੂੰ ਧੂਪ ਬੱਤੀ ਕਰਨੀ ਆ, ਤੇ ਜਦੋਂ ਘਰੇ ਗਾਂ ਵਗੈਰਾ ਚੋਲੀ ਤੇ ਦੁੱਧ ਵੀ ਤੂੰ, ਜਿਵੇਂ ਕਈ ਪਰਿਵਾਰ ਅੱਜ ਵੀ ਘਰਾਂ ਦੇ ਵਿੱਚ ਪ੍ਰਸ਼ਾਦਾ ਪਕਾ ਕੇ ਅਰਦਾਸ ਕਰਦੇ ਨੇ, ਭੋਗ ਲਵਾਉਂਦੇ ਨੇ, ਸਿੱਖਾਂ ਦੀ ਮਰਜ਼ਾਦਾ ਹੈ ਕਿ ਗੁਰੂ ਦਾ ਭੋਜਨ। ਹੁਣ ਕਈ ਕਹਿ ਦਿੰਦੇ ਨੇ ਅਸੀਂ ਤੇ ਗੁਰਦੁਆਰੇ ਨਹੀਂ ਲੰਗਰ ਛਕਦੇ, ਅਸੀਂ ਤੇ ਘਰੇ ਰੋਟੀ ਖਾਵਾਂਗੇ। ਮਤਲਬ ਕਹਿਣ ਦਾ ਵੀ ਗੁਰਦੁਆਰੇ ਦੇ ਵਿੱਚ ਜਿਹੜਾ ਹੈਗਾ ਜਾਂ ਤੇਰੇ ਘਰ ਦੇ ਵਿੱਚ ਹੈ, ਉਹ ਸਾਰਾ ਪਰਮਾਤਮਾ ਦਾ ਹੈ। ਇਹ ਨਹੀਂ ਮੰਨਣਾ ਕਿ ਕਿ ਵੀ ਸਾਡੇ ਘਰੇ ਸਾਡਾ ਭੋਜਨ ਹੈ ਤੇ ਗੁਰਦੁਆਰੇ ਕਿਸੇ ਹੋਰ ਦਾ ਹੈ। ਸੋ Bhagat Namdev Ji ਇਹ ਬਚਨ ਕਰਦੇ ਨੇ ਕਿ ਮੇਰੀ ਲਗਨ ਕਿੱਥੋਂ ਲੱਗੀ, ਮੇਰੇ ਤੇ ਕਿਰਪਾ ਕਿਵੇਂ ਹੋਈ। ਕਹਿੰਦੇ ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਦਾਇਆ।
ਠਾਕੁਰ ਦੀ ਸੇਵਾ ਕਰੀ, ਦੂਧ ਪਿਆਵਨ ਕੈ ਸਮਝਾਇਆ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਪਿਤਾ ਨੇ ਕਿਹਾ, ਬੇਟਾ ਨਾਮਦੇਵ, ਮੇਰੇ ਮਗਰੋਂ ਠਾਕੁਰ ਦੀ ਪੂਜਾ ਕਰੀ, ਭਾਵ ਧੂਪ ਬੱਤੀ ਜਗਾਈ, ਤੇ ਜਦੋਂ ਗਾਂ ਚੋਲੀ ਤੇਰੀ ਮਾਤਾ ਨੇ ਉਦੋਂ ਤੂੰ ਦੁੱਧ ਵੀ ਇਸ ਨੂੰ ਪਿਆ ਦੀ। ਭਾਵ ਕਿ ਅਹ ਉਹ ਤੇ ਦੁੱਧ ਉਹਦਾ ਪਿਤਾ ਸੀ ਜਿਹੜਾ ਦੁੱਧ ਉਹਦੇ ਮੂੰਹ ਨਾਲ ਲਾ ਕੇ ਵਾਪਸ ਮੋੜ ਲੈਂਦਾ ਸੀ ਵੀ ਭੋਗ ਲੱਗ ਗਿਆ ਭਾਈ। ਹੁਣ ਉਹ ਬੱਚੇ ਨੂੰ ਪਤਾ ਨਹੀਂ ਸੀ ਵੀ ਇਹ ਪੀਂਦਾ ਵੀ ਹੈ ਕਿ ਨਹੀਂ ਪੀਂਦਾ। ਭਗਤ ਨਾਮਦੇਵ ਜੀ, ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਫਿਰ ਭਗਤ ਨਾਮਦੇਵ ਜੀ ਬੱਚੇ ਸੀ, ਛੋਟੀ ਉਮਰ ਦੇ ਸੀ ਤੇ ਪਿਤਾ ਦੀ ਗੱਲ ਮੰਨਣੀ ਸੀ, ਤੇ ਕਹਿਣ ਲੱਗੇ ਫਿਰ ਨਾਮਦੇਵ ਇਸ਼ਨਾਨ ਕਰ ਕਪਲ ਗਾਇ ਦੋ ਕੇ ਲੈ ਆਇਆ। ਭਗਤ ਨਾਮਦੇਵ ਜੀ ਨੇ ਦੀ ਮਾਤਾ ਨੇ ਜਦੋਂ ਗਾਂ ਚੋਲੀ ਤੇ ਭਗਤ ਨਾਮਦੇਵ ਜੀ ਨੇ ਆਪਦੀ ਜਿਵੇਂ ਰੀਤੀ ਸੀ ਇਸ਼ਨਾਨ ਵਗੈਰਾ ਆਪਣਾ ਕਰਕੇ ਤੇ ਉਸ ਸਾਲਗ੍ਰਾਮ ਦਾ ਵੀ, ਉਸ ਮੂਰਤੀ ਦਾ ਵੀ ਇਸ਼ਨਾਨ ਕਰਾਇਆ, ਭਾਵ ਆਪਦਾ ਸਾਫ ਸਫਾਈ ਕਰਕੇ ਤੇ ਬੈਠ ਗਿਆ ਦੁੱਧ ਲੈ ਕੇ। ਤੇ ਠਾਕੁਰ ਨੂੰ ਨਿਵਾਲ ਕੇ ਚਰਨ ਉਦਕ ਲੈ ਤਿਲਕ ਚੜਾਇਆ। ਕਹਿੰਦੇ ਕਿ ਠਾਕੁਰ ਨੂੰ ਨਿਵਾਇਆ, ਭਾਵ ਕਿ ਉਸ ਮੂਰਤੀ ਨੂੰ ਪੱਥਰ ਦਾ ਜਿਹੜਾ ਉਹਦੇ ਕੋਲੇ ਸੀ, ਜਿਹਦੀ ਉਹਦੀ ਪਿਤਾ ਪੂਜਾ ਕਰਦਾ ਹੁੰਦਾ ਸੀ, ਜਿਹਦੇ ਅੱਗੇ ਬੈਠਦਾ ਹੁੰਦਾ ਸੀ। ਤੇ ਇਹ ਇਹਨਾਂ ਚੀਜ਼ਾਂ ਤੋਂ ਅੱਜ ਸਿੱਖ ਵੀ ਦੂਰ ਹੋ ਗਏ ਨੇ। ਹੁਣ ਸਿੱਖ ਕਹਿ ਰਹੇ ਨੇ ਕਿ ਘਰਾਂ 'ਚ ਗੁਰੂਆਂ ਦੀ ਫੋਟੋ ਹੀ ਨਾ ਲਾਓ, ਫੋਟੋ ਨੂੰ ਮੰਨੋ ਨਾ। ਮੰਨਣਾ ਹੋਰ ਚੀਜ਼ ਹੈ, ਫੋਟੋ ਲਾਉਣੀ ਕੋਈ ਮਾੜੀ ਨਹੀਂ ਹੈ, ਚਾਹੇ ਉਹ ਕਾਲਪਨਿਕ ਨੇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ ਫੋਟੋ ਲੱਗੀ ਹੈ ਤੇ ਤੁਹਾਨੂੰ ਫੋਟੋ ਦੇਖ ਕੇ ਤੁਹਾਨੂੰ ਦਸਵੇਂ ਪਾਤਸ਼ਾਹ ਦੀ ਯਾਦ ਤਾਂ ਆਏਗੀ। ਗੁਰੂ ਨਾਨਕ ਦੀ ਫੋਟੋ ਲੱਗੀ ਹੈ, ਤੁਹਾਡੇ ਘਰੇ ਆਉਣ ਵਾਲਾ ਮਹਿਮਾਨ ਇਹ ਤਾਂ ਵੇਖੇਗਾ ਨਾ ਵੀ ਇਹਦੇ ਇਹ ਗੁਰੂ ਨਾਨਕ ਨੂੰ ਮੰਨਦਾ ਹੈ। ਔਰ ਇਹਦਾ ਸਾਈਡ ਇਫੈਕਟ ਵੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਕਹਿੰਦੇ ਹਾਂ ਫੋਟੋ ਕੋਈ ਚੀਜ਼ ਨਹੀਂ। ਇੱਕ ਵਾਰੀ ਮੈਂ ਸਿੰਘ ਸਾਹਿਬ ਜਥੇਦਾਰ ਬਲਵੰਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਆਨੰਦਗੜ੍ਹ, ਉਹਨਾਂ ਦੇ ਨਾਲ ਦਾਸ ਨੇ ਲੰਮਾ ਸਮਾਂ ਪ੍ਰਚਾਰ ਕੀਤਾ ਇਸ ਇਲਾਕੇ 'ਚ, ਬਠਿੰਡਾ ਇਲਾਕੇ ਦਮਦਮਾ ਸਾਹਿਬ ਤੋਂ। ਸਾਡੇ ਕੋਲੇ ਉੱਥੇ ਇੱਕ ਪਰਿਵਾਰ ਆਇਆ, ਇੱਥੋਂ ਕੁੜੀ ਚਲੀ ਗਈ ਪੰਜਾਬ ਚੋਂ ਤੇ ਮੁੰਡਾ ਪਹਿਲਾਂ ਗਿਆ ਸੀ ਤੇ ਕੁੜੀ ਵਿਆਹ ਤੋਂ ਬਾਅਦ ਲੈ ਕੇ ਗਿਆ। ਬਹੁਤ ਵਧੀਆ ਅਮੀਰ ਪਰਿਵਾਰ ਸੀ, ਸੋਹਣਾ ਪਰਿਵਾਰ ਸੀ, ਕੁੜੀ ਵੀ ਬੜੀ ਸੋਹਣੀ ਸੁਨੱਖੀ ਜ਼ਿਮੀਂਦਾਰਾਂ ਦੀ ਸਰਦੇ ਘਰ ਦੀ, ਤੇ ਮੁੰਡਾ ਵੀ ਬਹੁਤ ਵਧੀਆ ਸੀ। ਪਰ ਜਦੋਂ ਉੱਥੇ ਚਲੇ ਗਏ ਤੇ ਕੁੜੀ ਦੇ ਬੇਟਾ ਹੋਇਆ ਨਾ, ਤੇ ਕੁੜੀ ਦੇ ਬੇਟਾ ਸੀ ਜਿਹੜਾ ਉਹ ਜਿਵੇਂ ਉਹ ਹਬਸ਼ੀ ਜਿਹੇ ਲੋਕ ਹੁੰਦੇ ਨੇ, ਕਾਲੇ ਜਿਹੇ ਲੋਕ ਹੁੰਦੇ ਨੇ, ਤਾਮਣੀ ਜਿਹੇ ਲੋਕ, ਉਹੋ ਜਿਹਾ ਮੁੰਡਾ ਹੋ ਗਿਆ।
ਪਿਆਰੇ ਖਾਲਸਾ ਜੀ, ਜਦ ਉੱਥੇ ਬੱਚਾ ਹੋ ਗਿਆ ਤੇ ਉਹ ਉਹ ਜਿਹੜਾ ਮੁੰਡਾ ਸੀ ਜ਼ਿਮੀਂਦਾਰਾਂ ਦਾ, ਉਹ ਉਹਨੂੰ ਕਹਿਣ ਲੱਗਾ ਵੀ ਮੈਂ ਤਾਂ ਤੈਨੂੰ ਰੱਖਣਾ ਨਹੀਂ, ਭਾਵੇਂ ਮੇਰਾ ਬੱਚਾ ਹੀ ਨਹੀਂ, ਮੇਰੇ ਵਰਗੀ ਸ਼ਕਲ ਹੀ ਨਹੀਂ ਇਹਦੀ। ਇਹ ਤਾਂ ਭਾਵ ਕਿ ਉਹਨੇ ਸ਼ੱਕ ਕੀਤਾ ਤੇ ਕੇਸ ਚਲਾ ਗਿਆ। ਕੁੜੀ ਦੇ ਮਾਪੇ ਵੀ ਇੱਥੇ ਦੁਖੀ ਵੀ ਉੱਥੇ ਕੁੜੀ ਨਾਲ ਕੀ ਬਣ ਰਿਹਾ। ਸੋ ਜਦੋਂ ਕੇਸ ਜੱਜ ਦੇ ਕੋਲੇ ਚਲਾ ਗਿਆ, ਜੱਜ ਬੜਾ ਸਿਆਣਾ ਸੀ। ਜੱਜ ਨੇ ਕੁੜੀ ਨੂੰ ਦੇਖਿਆ ਤੇ ਦੇਖਿਆ ਵੀ ਕੁੜੀ ਤੇ ਵੀ ਸ਼ਰੀਫ ਲੱਗਦੀ ਹੈ, ਸਿਆਣੀ ਲੱਗਦੀ ਹੈ, ਵੀ ਮੇਰੇ ਤੋਂ ਕਿਤੇ ਕੋਈ ਪਾਪ ਨਾ ਹੋ ਜੇ, ਇਹਦਾ ਘਰ ਉੱਜੜ ਜੇ। ਜਦੋਂ ਜਮਾਂ ਐਨ ਅਖੀਰ ਤੇ ਕੇਸ ਆ ਗਿਆ ਵੀ ਮੈਂ ਰੱਖਣੀ ਨਹੀਂ, ਜੱਜ ਕਹਿੰਦਾ ਭਾਈ ਮੈਂ ਤੁਹਾਡੇ ਘਰੇ ਜਾਣਾ ਇੱਕ ਵਾਰੀ ਜਿੱਥੇ ਤੁਸੀਂ ਰਹਿੰਦੇ ਹੋ। ਜਦੋਂ ਜੱਜ ਉੱਥੇ ਘਰੇ ਆਇਆ ਤੇ ਘਰੇ ਆ ਕੇ ਜਦੋਂ ਜੱਜ ਨੇ ਘਰ ਦੇ ਵਿੱਚ ਬੈਠਾ ਤੇ ਉਹ ਕਹਿੰਦਾ ਵੀ ਤੁਹਾਡੇ ਉਹ ਕਮਰੇ 'ਚ, ਸਾਰੇ ਕਮਰੇ 'ਚ ਉਹਨੇ ਦੇਖਿਆ, ਇੱਕ ਦੋ ਜਿਹੜੇ ਕਮਰੇ ਸੀ ਉਹਨਾਂ ਦੇ, ਤੇ ਬੈੱਡਰੂਮ 'ਚ ਜਦੋਂ ਚਲਾ ਗਿਆ ਨਾ ਉਹ, ਤੇ ਬੈੱਡਰੂਮ ਦੇ ਸਾਹਮਣੇ ਉੱਥੇ ਹਬਸ਼ੀ ਬੱਚੇ ਦੀ ਫੋਟੋ ਲੱਗੀ ਹੋਈ ਸੀ। ਪਿਆਰੇ ਖਾਲਸਾ ਜੀ, ਉਹ ਜਦੋਂ ਬੱਚਾ ਡਿਲੀਵਰੀ ਹੋਣ ਵਾਲੀ ਹੁੰਦੀ ਹੈ ਤੇ ਬੀਬੀਆਂ ਨੂੰ ਜ਼ਿਆਦਾਤਰ ਛੋਟੇ ਬੱਚਿਆਂ ਦੀਆਂ ਤਸਵੀਰਾਂ ਚੰਗੀਆਂ ਲੱਗਦੀਆਂ। ਉਹ ਕਿਤੇ ਬੱਚੇ ਦੀ ਫੋਟੋ ਕਿਤੇ ਸ਼ਹਿਰੋਂ ਲਿਆ ਕੇ ਉਹਨੇ ਆਪਦੇ ਲਾ ਲਈ ਤੇ ਜੱਜ ਨੇ ਕਿਹਾ ਭਾਈ ਕੁੜੀ ਬਿਲਕੁਲ ਸਹੀ ਆ, ਜੇ ਹੈ ਰੌਲਾ ਤੇ ਆਹ ਫੋਟੋ ਦਾ ਜਿਹੜੀ ਸਾਹਮਣੇ ਆ, ਕਿਉਂਕਿ ਜਦੋਂ ਇਹ ਬੀਬੀ ਉੱਠਦੀ ਸੀ ਅੰਮ੍ਰਿਤ ਵੇਲੇ ਇਹਦੇ ਮੱਥੇ ਲੱਗਦੀ ਸੀ ਹਰ ਰੋਜ਼, ਤੇ ਇਸੇ ਵਰਗਾ ਹੀ ਅਕਸ਼ ਬਣ ਗਿਆ ਬੱਚੇ ਦਾ। ਜੇ ਸਾਡੇ ਘਰੇ ਚਾਰਾਂ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਲੱਗੀਆਂ ਹੋਣ, ਗੁਰੂ ਦਸਵੇਂ ਪਾਤਸ਼ਾਹ ਦੀ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੀ, ਜਾਂ ਗੁਰੂ ਨਾਨਕ ਸਾਹਿਬ ਦੀ, ਜਾਂ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦੀਆਂ ਫੋਟੋਆਂ ਲੱਗੀਆਂ ਹੋਣ, ਤੇ ਸਾਡੇ ਘਰਾਂ ਦੇ ਵਿੱਚ ਕਿਉਂ ਨਾ ਪ੍ਰਤਾਪੀ ਪੁੱਤ ਪੈਦਾ ਹੋਣਗੇ। ਅਸੀਂ ਗੁਰੂਆਂ ਦੀਆਂ ਫੋਟੋਆਂ ਨੂੰ ਨਫ਼ਰਤ ਕਰ ਰਹੇ ਹਾਂ। ਸੋ ਇਸ ਕਰਕੇ ਕਹਿਣ ਲੱਗੇ ਭਾਵ ਉਹਨਾਂ ਯੁੱਗਾਂ 'ਚ ਠਾਕਰ ਪੂਜਾ ਕਰਦੇ ਸੀ ਲੋਕ, ਦੇਵ ਪੂਜਾ ਕਰਦੇ ਸੀ। ਸੱਤ ਆਹ ਦੁਆਪਰ ਦੇ ਵਿੱਚ ਦੇਵਤਿਆਂ ਦੀ ਪੂਜਾ ਹੋਈ ਹੈ, ਦੇਵ ਪੂਜਾ ਹੋਈ ਹੈ। ਭਾਵ ਕਿ ਅਸੀਂ ਉਸ ਚੀਜ਼ ਤੋਂ ਮੁਨਕਰ ਨਹੀਂ ਹੋਣਾ ਗਾ। ਤੇ ਜਿਹੜੇ ਸੱਚੇ ਬੰਦੇ ਸੀ ਉਹਨਾਂ ਨੇ ਪ੍ਰਗਟ ਵੀ ਕਰ ਲਿਆ, ਜਿਹੜੇ ਪਰਮਾਤਮਾ ਤਾਂ ਜਾਣਦਾ ਨਾ, ਪਰਮਾਤਮਾ ਉਹਨਾਂ ਨੂੰ ਮਿਲਿਆ ਵੀ ਹੈ। ਤੇ ਭਗਤ ਨਾਮਦੇਵ ਜੀ ਇਹੀ ਗੱਲ ਕਰ ਰਹੇ ਨੇ, ਛੀਂਬਿਆਂ ਦੇ ਘਰ ਦਾ ਉਹਦਾ ਜਨਮ ਸੀ ਪਿਆਰੇ ਖਾਲਸਾ ਜੀ। ਔਰ ਅੱਜ ਵੀ ਦੇਖੋ ਤੁਸੀਂ ਨਾਮਦੇਵ ਦੇ ਨਾਂ ਤੇ ਪੰਜਾਬ ਦੇ ਵਿੱਚ ਕੀ ਬਾਹਰ ਵੀ ਗੁਰੂ ਅਹ ਗੁਰਦੁਆਰੇ ਬਣੇ ਹੋਏ ਨੇ, ਤੇ ਭਗਤ ਨਾਮਦੇਵ ਦੇ ਜਿਹੜੇ ਅਹ ਪੈਰੋਕਾਰ ਨੇ ਉਹ ਅੱਜ ਵੀ ਭਾਵ ਕਿ ਉਸ ਨੂੰ ਮੰਨਦੇ ਨੇ। ਔਰ ਕਹਿਣ ਲੱਗੇ ਜਦੋਂ ਅਹ ਭਗਤ ਨਾਮਦੇਵ ਜੀ ਆਪਣੇ ਪਿਤਾ ਦੇ ਕਹਿਣ ਤੇ ਤੇ ਠਾਕੁਰ ਦੇ ਅੱਗੇ ਬੈਠ ਗਿਆ। ਭਾਵ ਹੱਥ ਜੋੜ ਬੇਨਤੀ ਕਰੇ, ਦੁੱਧ ਪੀਓ ਜੀ ਗੋਬਿੰਦ ਰਾਇਆ। ਜਦੋਂ ਉਹਨੇ ਦੁੱਧ ਪਿਆਉਣ ਦੀ ਕੋਸ਼ਿਸ਼ ਕੀਤੀ ਤੇ ਪੱਥਰ ਨੇ ਦੁੱਧ ਕੀ ਪੀਣਾ ਸੀ, ਕਿਉਂਕਿ ਪੱਥਰ ਨੇ ਦੁੱਧ ਕੀ ਪੀਣਾ, ਕੀ ਉਹਨੇ ਰੋਟੀ ਖਾਣੀ ਸੀ। ਭਾਵ ਕਿ ਉਹਦਾ ਪਿਤਾ ਤਾਂ ਉਦਾਂ ਹੀ ਭੋਗ ਲਵਾ ਦਿੰਦੇ, ਜਿਵੇਂ ਅੱਜ ਆਪਾਂ ਕਈ ਲੋਕ ਮੂਰਤੀਆਂ ਨੂੰ ਐਵੇਂ ਬਦਾਨਾ ਮੂੰਹ ਨੂੰ ਲਾ ਕੇ ਮੋੜ ਲੈਂਦੇ ਨੇ ਵੀ ਭੋਗ ਲੱਗ ਗਿਆ ਜੀ, ਭੋਗ ਲੱਗ ਗਿਆ। ਉਸ ਕਰਕੇ ਨਾਮਦੇਵ ਇਸ ਗੱਲ ਤੋਂ ਸੱਖਣਾ ਸੀ, ਉਹਨੂੰ ਪਤਾ ਨਹੀਂ ਸੀਗਾ ਵੀ ਇਹ ਛਕਦਾ ਵੀ ਹੈ ਕਿ ਐਵੇਂ ਲੋਕ ਪਖੰਡ ਕਰ ਰਹੇ ਨੇ। ਤਾਂ ਪਿਆਰੇ ਖਾਲਸਾ ਜੀ, ਨਾਮਦੇਵ ਬੱਚਾ ਸੀ, ਉਹ ਘਬਰਾ ਗਿਆ ਵੀ ਜੇ ਦੁੱਧ ਨਾ ਪੀਤਾ ਮੇਰਾ ਪਿਤਾ ਮੈਨੂੰ ਲੜੇਗਾ ਕਿ ਵੀ ਤੂੰ ਦੁੱਧ ਨਹੀਂ ਪਿਆਇਆ। ਤੇ ਹੱਥ ਜੋੜ ਕੇ ਮਿੰਨਤਾਂ ਕਰਨ ਲੱਗ ਗਿਆ ਉਸ ਦੇ ਅੱਗੇ ਕਿ ਤੁਸੀਂ ਦੁੱਧ ਪੀਓ। ਔਰ ਨੇਚੋ ਕਰ ਅਰਾਧਿਆ ਹੋਏ ਦਿਆਲ ਦਰਸ ਦਿਖਾ ਦਿਖਲਾਇਆ। ਨਿਹਚਾ ਕੀਤਾ ਵੀ ਤੂੰ ਦੁੱਧ ਪੀ, ਕਿ ਉਹਨੇ ਮੰਨਿਆ ਕਿ ਪਰਮਾਤਮਾ ਹੈ। ਕਹਿਣ ਲੱਗੇ ਵਿਸ਼ਵਾਸ ਭਰੋਸਾ। ਅੱਜ ਅਸੀਂ ਗੁਰੂਆਂ ਤੇ ਵੀ ਸ਼ੱਕ ਕਰ ਰਹੇ ਹਾਂ। ਕੋਈ ਕਹਿੰਦਾ ਉੱਥੇ ਅਨੰਦਪੁਰ ਸਾਹਿਬ ਦਸਵੇਂ ਪਾਤਸ਼ਾਹ ਨੇ ਪੰਜ ਪਿਆਰਿਆਂ ਦੇ ਸੀਸ ਕੱਟਣ ਲੱਗਿਆ, ਸੀਸ ਨਹੀਂ ਕੱਟੇ, ਬੱਕਰਿਆਂ ਦੇ ਸਿਰ ਝਟਕਾਏ ਨੇ। ਜਿਹੜੇ ਲੋਕ ਗੁਰੂ ਤੇ ਸ਼ੱਕ ਕਰ ਸਕਦੇ ਨੇ ਉਹ ਕਿਸੇ ਦੇ ਨਹੀਂ ਬਣਦੇ ਹਨ, ਕਿਉਂਕਿ ਗੁਰ ਕੀ ਕਰਨੀ ਕਾਹੇ ਧਾਉ, ਜੋ ਗੁਰੂ ਨੇ ਕਰ ਵਿਖਾਈ ਤੁਸੀਂ ਉਹਦੇ ਕੰਨੀ ਕਿਉਂ ਭੱਜਦੇ ਹੋ, ਕਿਉਂ ਦੌੜਦੇ ਹੋ, ਕਿਉਂ ਸ਼ੱਕ ਕਰਦੇ ਹੋ? ਸੋ ਕਹਿਣ ਲੱਗੇ ਜਦੋਂ ਨਿਹਚਾ ਸੀ ਨਾ, ਵਿਸ਼ਵਾਸ ਸੀ, ਤੇ ਫਿਰ ਭਰੀ ਕਟੋਰੀ ਨਾਮਦੇਵ ਲੈ ਠਾਕਰ ਨੂੰ ਦੁੱਧ ਪਿਲਾਇਆ। ਗਾਏ ਮੋਈ ਜਿਵਾਲੀਆਂ ਨਾਮਦੇਵ ਦਾ ਛੱਪਰ ਛਾਇਆ। ਕਹਿਣ ਲੱਗੇ ਭਾਵ ਕਿ ਜਦੋਂ ਨਾਮਦੇਵ ਭਗਤ ਸੀ ਉਹਦੇ ਬਾਰੇ ਕਹਿਣ ਲੱਗੇ ਬਾਦਸ਼ਾਹ ਦੇ ਕੋਲੇ ਕਾਫੀ ਸ਼ਿਕਾਇਤਾਂ ਗਈਆਂ ਜੀ, ਇਹ ਹਿੰਦੂ ਆ, ਇਹ ਐਂ ਕਰਕੇ ਨਾਮ ਜਪਦਾ, ਇਹ ਭਾਵ ਕਿ ਛੋਟੀ ਜਾਤ ਦਾ, ਤੇ ਮੰਦਰ ਦੇ ਵਿੱਚੋਂ ਤੁਸੀਂ ਜਦੋਂ ਹਜ਼ੂਰ ਸਾਹਿਬ ਜਾਂਦੇ ਹੋ ਉੱਥੇ ਨੇੜੇ ਹੀ ਅੱਗੇ ਕਰੀਬ ਚਾਲੀ ਪੰਜਾਹ ਕਿਲੋਮੀਟਰ ਦਾ ਫਾਸਲਾ ਹੈ ਸ਼ਾਇਦ, ਉੱਥੇ ਉਹ ਨਾਮਦੇਵ ਜਿਸ ਮੰਦਰ ਦੇ ਵਿੱਚ ਮੱਥਾ ਟੇਕਣ ਨਹੀਂ ਗਿਆ ਸੀ, ਨਾਮਦੇਵ ਉੱਥੇ ਜਿਹੜੇ ਲੋਕ ਬੈਠੇ ਸੀ ਉਹਨਾਂ, ਜੇ ਉਹ ਪਹਿਲਾਂ ਜਾਂਦਾ ਹੁੰਦਾ ਫਿਰ ਉਹਨੂੰ ਕਿਉਂ ਧੱਕੇ ਪੈਂਦੇ? ਉਹ ਤਾਂ ਕਿਸੇ ਨੇ ਜੁੱਤੀ ਦਿੱਤੀ ਸੀ ਤੇ ਉਹਨੇ ਲੜ ਬੰਨੀ ਹੋਈ ਸੀ, ਉਹ ਸਣੇ ਜੁੱਤੀ ਲੜ ਬੰਨੀ ਅੰਦਰ ਲੈ ਗਿਆ। ਉਹਨਾਂ ਨੇ ਕਿਹਾ ਤੂੰ ਪੰਡਤਾਂ ਦੇ ਮੰਦਰ ਦੇ ਵਿੱਚ ਤੇ ਜੋੜੇ ਤੇਰੇ ਮਗਰ ਬੰਨੇ ਨੇ, ਤੂੰ ਆ ਗਿਆ। ਤੇ ਉਹਨਾਂ ਨੇ ਉਸ ਨੂੰ ਧੱਕੇ ਦਿੱਤੇ ਵੀ ਤੂੰ ਸ਼ੂਦਰ ਆ, ਤੂੰ ਸਾਡੇ ਗਰੀਬ ਆ ਤੂੰ। ਤੇ ਉਹ ਮਗਰਲੇ ਪਾਸੇ ਜਾ ਕੇ ਬਹਿ ਗਿਆ ਨਾਮਦੇਵ।
ਤੇ ਫੇਰ ਦੀਆ ਦਿਉਰਾ ਨਾਮੇ ਕਾ, ਤੇ ਭਾਵ ਕਿ ਪਰਮਾਤਮਾ ਨੇ ਉਸ ਮੰਦਰ ਦਾ ਮੂੰਹ ਘੁਮਾ ਦਿੱਤਾ। ਅੱਜ ਵੀ ਉਹਦਾ ਮੂੰਹ ਘੁੰਮਿਆ ਹੋਇਆ ਪਿਛਲੇ ਪਾਸੇ ਹੈ। ਤੇ ਭਗਤ ਨਾਮਦੇਵ ਜੀ ਕਹਿਣ ਲੱਗੇ ਕਿ ਉਸ ਬਾਦਸ਼ਾਹ ਨੇ ਜਦੋਂ ਬਾਦਸ਼ਾਹ ਮੁਹੰਮਦ ਬਿਨ ਤੁਗਲਕ, ਉਸ ਨੇ ਜਦੋਂ ਸ਼ਿਕਾਇਤਾਂ ਸੁਣੀਆਂ, ਉਹ ਮੁਸਲਮਾਨ ਸੀ, ਤੇ ਉਹਨੇ ਕਿਹਾ ਵੀ ਇਹ ਗਰੀਬ ਜਿਹੜਾ ਹਿੰਦੂ ਹੈ, ਉਹਨੇ ਭਗਤ ਨਾਮਦੇਵ ਜੀ ਨੂੰ ਗ੍ਰਿਫਤਾਰ ਕਰ ਲਿਆ। ਤੇ ਉਹ ਕਹਿਣ ਲੱਗਿਆ ਵੀ ਆਹ ਗਾਂ ਜਿਹੜੀ ਇਹਨੂੰ ਮਰੀ ਨੂੰ ਜਿਉਂਦੀ ਕਰ, ਜੇ ਤੇਰੇ 'ਚ ਸ਼ਕਤੀ ਹੈ ਤਾਂ ਸ਼ਕਤੀ ਦਿਖਾ ਆਪਦੀ। ਤੇ ਜਿਵੇਂ ਅੱਜ ਅਗਲਾ ਕਹਿ ਦਿੰਦਾ ਵੀ ਜੇ ਰੱਬ ਹੈ ਨਹੀਂ, ਰੱਬ ਹੈ ਨਹੀਂ, ਅੱਸੀ ਪਰਸੈਂਟ ਲੋਕਾਂ ਦਾ ਜ਼ੋਰ ਇਸੇ ਗੱਲ ਤੇ ਲੱਗਿਆ ਪਿਆ ਵੀ ਰੱਬ ਹੀ ਹੈ ਨਹੀਂ। ਜਿਹੜੇ ਬੰਦੇ ਵਕਾਰੀ ਨੇ, ਨਸ਼ਈ ਨੇ, ਉਹ ਉਹ ਇਹ ਕਹਿੰਦੇ ਨੇ ਕਿ ਰੱਬ ਹੈ ਨਹੀਂ। ਤੇ ਉਹ ਕਹਿੰਦੇ ਜੇ ਰੱਬ ਹੈਗਾ ਤਾਂ ਦਿਖਾਓ, ਕਹਿੰਦੇ ਵੀ ਰੱਬ ਦਿਖਾਓ ਜੇ ਹੈਗਾ ਤਾਂ। ਤੇ ਇਸ ਕਰਕੇ ਅਹ ਉਹ ਕਹਿਣ ਲੱਗਿਆ, ਬਾਦਸ਼ਾਹ ਕਹਿਣ ਲੱਗਾ ਵੀ ਤੂੰ ਰੱਬ ਗਊ ਨੂੰ ਜਿਉਂਦੀ ਕਰ। ਤੇ ਭਗਤ ਨਾਮਦੇਵ ਕਹਿਣ ਲੱਗਿਆ ਵੀ ਜੋ ਪਰਮਾਤਮਾ ਜਿਹਨੂੰ ਮਾਰ ਦਿੰਦਾ, ਮਾਰਨ ਦੀ ਜਿਉਣ ਦੀ ਜਿਹੜੀ ਤਾਕਤ ਆ ਪਰਮਾਤਮਾ ਕੋਲੇ ਹੈ। ਪਰ ਸੁਲਤਾਨ ਪੁੱਛੇ ਸੁਣ ਬੇਨਾਮਾ, ਦੇਖੂ ਰਾਮ ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਂਧਲਾ, ਦੇਖੋ ਤੇਰਾ ਬੀਠਲਾ। ਬਿਸਮਲ ਗਊ ਦਿਓ ਜਿਵਾਏ, ਨਾਤਰ ਗਰਦਨ ਮਾਰੂ ਠਾਏ। ਵੀ ਨਹੀਂ ਤਾਂ ਤੈਨੂੰ ਮੈਂ ਮਾਰ ਦੂੰਗਾ, ਨਹੀਂ ਤਾਂ ਤੂੰ ਮਰੀ ਮਰੀ ਹੋਈ ਗਊ ਨੂੰ ਜਿਉਂਦਾ ਕਰ। ਤੇ ਭਗਤ ਨਾਮਦੇਵ ਜੀ ਕਹਿਣ ਲੱਗੇ ਕਹਿਣ ਲੱਗੇ ਜੀ ਜਿਹੜੀ ਚੀਜ਼ ਮਰ ਗਈ ਉਹਨੂੰ ਮੈਂ ਜਿਉਂਦੀ ਕਿੱਥੇ ਕਰ ਸਕਦਾ, ਕਿਉਂਕਿ ਇਹ ਤਾਂ ਪਰਮਾਤਮਾ ਦੇ ਹੱਥ ਵਿੱਚ ਵੱਸ ਵਿੱਚ ਹੈ। ਤੇ ਕਹਿਣ ਲੱਗੇ ਭਗਤ ਨਾਮਦੇਵ ਜੀ ਕਹਿਣ ਲੱਗੇ ਵੀ ਪਰਮਾਤਮਾ ਨੇ ਮੇਰੀ ਮਦਦ ਕੀਤੀ ਤੇ ਭਾਵ ਮੋਈ ਹੋਈ ਗਰੂ ਗਊ ਜਿਉਂਦੀ ਹੋ ਗਈ। ਕਿਉਂਕਿ ਜਦੋਂ ਉਹ ਬਾਦਸ਼ਾਹ ਦੇ ਉਹ ਨਾਮਦੇਵ ਨੂੰ ਤਸੀਹੇ ਦੇਣ ਲੱਗਿਆ, ਉਹ ਸੂਲ ਉੱਠਿਆ, ਦਰਦ ਹੋਇਆ। ਜਦੋਂ ਆਪਾਂ ਕੋਈ ਭਗਤੀ ਕਰਨ ਵਾਲੇ ਨੂੰ, ਕੋਈ ਸਾਧੂ ਸੰਤ ਨੂੰ ਦੁੱਖ ਦਿੰਦੇ ਹਾਂ ਤੇ ਆਪਾਂ ਨੂੰ ਰੋਗ ਲੱਗਦੇ ਨੇ, ਬਿਮਾਰੀ ਲੱਗਦੀ ਹੈ। ਉਹ ਬਿਮਾਰੀ ਦੇ ਕਾਰਨ ਤੇ ਉਹ ਉਹਨੂੰ ਇਸ ਗੱਲ ਦਾ ਯਕੀਨ ਹੋਇਆ ਕਿ ਇੱਕ ਭਗਤ ਹੈ ਤੇ ਇਹਦੇ ਨਾਲ ਮੈਂ ਐਵੇਂ ਖਿਲਵਾੜ ਕਰ ਰਿਹਾ, ਤੇ ਬਾਦਸ਼ਾਹ ਵੀ ਝੁਕ ਗਿਆ ਉਹਦੇ ਅੱਗੇ। ਸੋ ਪਰਮਾਤਮਾ ਨੇ ਭਗਤ ਨਾਮਦੇਵ ਜੀ ਦੇ ਹਰ ਪੱਖੋਂ ਭਗਤ ਨਾਮਦੇਵ ਜੀ ਦਾ ਸਾਥ ਦਿੱਤਾ। ਤੇ ਭਗਤ ਨਾਮਦੇਵ ਜੀ ਦੇ ਬਾਰੇ ਉਹ ਆਪ ਭਗਤ ਨਾਮਦੇਵ ਜੀ ਲਿਖਦੇ ਹਨ, ਕਹਿਣ ਲੱਗੇ ਭਾਈ ਪਰਮਾਤਮਾ ਨੂੰ ਅਸੀਂ ਏਦਾਂ ਪ੍ਰਾਪਤ ਕੀਤਾ। ਤੇ ਬਾਅਦ ਦੇ ਵਿੱਚ ਉਹਨਾਂ ਨੇ ਇਹਨਾਂ ਦੂਧ ਕਟੋਰੇ ਗੜਬੇ ਪਾਣੀ ਕਪਲ ਗਾਏ ਨਾਮੇ ਦੋਇ ਆਨੀ। ਇਹ ਭਗਤ ਨਾਮਦੇਵ ਜੀ ਦਾ ਸ਼ਬਦ ਹੈ ਵੀ ਮਤਲਬ ਕਿ ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ, ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ। ਸੋ ਉਸ ਤੋਂ ਬਾਅਦ ਭਗਤ ਨਾਮਦੇਵ ਜੀ ਨੇ ਇਸ ਚੀਜ਼ ਦਾ ਖੰਡਨ ਕੀਤਾ ਵੀ ਪੱਥਰ ਦੇ ਵਿੱਚ ਪਰਮਾਤਮਾ ਨਹੀਂ ਹੈ, ਪਰਮਾਤਮਾ ਤੁਹਾਡੀ ਆਤਮਾ ਵਿੱਚ ਹੈ। ਭਗਤ ਨਾਮਦੇਵ ਜੀ ਨੇ ਲਿਖਿਆ, ਏਕੇ ਪਾਥਰ ਕੀਜੇ ਭਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ ਕਰਨ, ਕਹੇ ਨਾਮਦੇਵ ਹਮਾਰ ਕੀ ਸੇਵਾ। ਭਗਤ ਨਾਮਦੇਵ ਜੀ ਕਹਿੰਦੇ ਇੱਕ ਪੱਥਰ ਅੱਗੇ ਆਪਾਂ ਮੱਥੇ ਟੇਕਦੇ ਹਾਂ, ਦੂਜੇ ਪੱਥਰ ਤੇ ਆਪਾਂ ਪੈਰ ਰੱਖ ਕੇ ਤੁਰਦੇ ਹਾਂ, ਭਾਵ ਸੜਕ ਸਾਰੀ ਪੱਥਰਾਂ ਦੀ ਬਣੀ ਹੁੰਦੀ ਹੈ। ਸਟਾਰਟਿੰਗ ਕਿੱਥੋਂ ਹੋਈ? ਫਿਰ ਜਦੋਂ ਆਤਮਾ ਪਹੁੰਚ ਗਈ, ਫਿਰ ਉਹਨਾਂ ਨੇ ਦੁਨੀਆ ਨੂੰ ਦੱਸ ਦਿੱਤਾ ਕਿ ਪਰਮਾਤਮਾ ਤੁਹਾਡੀ ਆਤਮਾ ਵਿੱਚ ਹੈ। ਔਰ ਜਦੋਂ ਇੱਥੋਂ ਤੱਕ ਗੱਲ ਬਣ ਗਈ ਤੇ ਭਗਤ ਨਾਮਦੇਵ ਜੀ ਕਹਿੰਦੇ ਇੱਥੋਂ ਤੱਕ ਰੱਬ ਮੇਰੇ ਤੇ ਮਿਹਰਬਾਨ ਹੋ ਗਿਆ, ਭਾਵ ਰੱਬ ਮੇਰੀ ਛੱਪਰੀ ਬਣਾਉਣ ਆ ਗਿਆ। ਭਗਤ ਨਾਮਦੇਵ ਜੀ ਕਹਿੰਦੇ ਕਹਿੰਦੇ ਮੇਰੀ ਛੱਪਰੀ ਬਣਾਤੀ ਤੇ ਛੱਪਰੀ ਬਹੁਤ ਸੋਹਣੀ ਬਣ ਗਈ। ਤੇ ਕਹਿੰਦੇ ਸਾਡੇ ਗੁਆਂਢ ਇੱਕ ਬਹੁਤ ਅਮੀਰ ਤੇ ਤਕੜਾ ਪਰਿਵਾਰ ਸੀ, ਉਹ ਆ ਕੇ ਜਦੋਂ ਉਹਨਾਂ ਨੇ ਦੇਖੀ, ਲੋਕ ਦੇਖਣ ਆਏ ਤੇ ਵੀ ਐਡੀ ਸੋਹਣੀ ਛੱਪਰੀ ਬਣੀ ਹੋਈ ਹੈ, ਨਾਮਦੇਵ ਜੀ ਇਹ ਜਦੋਂ ਕੋਈ ਮਿਸਤਰੀ ਨਹੀਂ ਜਿਹਨੇ ਛੱਪਰੀ ਬਣਾ ਦੇ। ਤੇ ਭਗਤ ਨਾਮਦੇਵ ਜੀ ਨੂੰ ਕਹਿਣ ਲੱਗੀ ਉਹ ਅਮੀਰ, ਤੇ ਕਹਿਣ ਲੱਗੀ ਭਗਤ ਜੀ ਕਹਿਣ ਲੱਗੀ ਇਹ ਮਿਸਤਰੀ ਦਾ ਐਡਰੈਸ ਦੇ, ਭਾਵ ਤੇ ਤੋਂ ਦੁੱਗਣੇ ਪੈਸੇ ਦੇ ਦੂੰਗੀ ਮੈਂ। ਤੇ ਭਗਤ ਨਾਮਦੇਵ ਜੀ ਕਹਿਣ ਲੱਗੇ ਇਹ ਮਿਸਤਰੀ ਪੈਸੇ ਨਹੀਂ ਲੈਂਦਾ, ਇਹ ਪ੍ਰੇਮ ਪਿਆਰ ਦਾ ਭੁੱਖਾ, ਜਿਹੜਾ ਇਹਨੂੰ ਪ੍ਰੇਮ ਕਰਦਾ ਉਹਦੇ ਕੰਮ ਕਰਦਾ। ਇਹ ਵੀ ਭਗਤ ਨਾਮਦੇਵ ਜੀ ਨੇ ਆਪ ਆਪਣੀ ਬਾਣੀ 'ਚ ਦਰਜ ਕੀਤਾ। ਕਹਿਣ ਲੱਗੇ ਪਾੜ ਪੜੋਸਣ ਪੂਛ ਲੈ ਨਾਮਾ ਕਾਪੇ ਛਾਣ ਛਵਾਈ। ਪੜੋਸਣ ਕਹਿੰਦੀ ਕਿ ਨਾਮਿਆ ਕੀ ਤੋਂ ਬਣਵਾਈ ਛੱਪਰੀ? ਤੋਪੇ ਦੁੱਗਣੀ ਮਜ਼ਦੂਰੀ ਦੋ ਮੋਕੋ ਬੇਡੀ ਦਿਓ ਬਤਾਈ। ਮੈਨੂੰ ਉਸ ਛੱਪਰੀ ਬਣਾਉਣ ਵਾਲੇ ਕਾਰੀਗਰ ਦਾ ਐਡਰੈਸ ਦੱਸ, ਉਹ ਤਰਖਾਨ ਦਾ ਐਡਰੈਸ ਦੱਸ ਜਿਹਨੇ ਤੇਰੀ ਛੱਪਰੀ ਬਣਾਈ ਹੈ। ਤੇ ਅੱਗੋਂ ਕਹਿਣ ਲੱਗੇ ਇਹ ਐਡਰੈਸ ਨਹੀਂ ਦਿੱਤਾ ਜਾ ਸਕਦਾ। ਸੋ ਦਰ ਕਿਹਾ ਸੋ ਕਰ ਕਿਹਾ ਜਿਤ ਵੈ ਸਰਬ ਸਮਾਲੇ। ਉਹ ਦਰ ਕਿੱਥੇ ਆ ਜਿੱਥੇ ਬੈਠਾ ਸਾਰਿਆਂ ਦੀ ਦੇਖ ਰੇਖ ਕਰ ਰਿਹਾ। ਰੀ ਬਾਈ ਬੇਡੀ ਦੇ ਨ ਜਾਈ, ਦੇਖ ਬੇਡੀ ਰਿਓ ਸਮਾਈ, ਹਮਰੇ ਬੇਡੀ ਪ੍ਰਾਨ ਅਦਾਰਾ। ਉਹ ਤਾਂ ਜਿਹੜਾ ਬੇਡੀ ਆ ਨਾ, ਜਿਹੜਾ ਪਰਮਾਤਮਾ, ਉਹ ਸਾਰਿਆਂ ਦੇ ਵਿੱਚ ਸਮਾਇਆ ਹੋਇਆ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਰੋਮ ਰੋਮ ਵਿੱਚ ਰਮਿਆ ਹੋਇਆ। ਸੋ ਭਗਤ ਨਾਮਦੇਵ ਜੀ ਚੌਦਾਂ ਸੌ ਸੱਤ ਬਿਕਰਮੀ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਤੇ ਭਗਤ ਨਾਮਦੇਵ ਜੀ ਨੇ ਪਰਮਾਤਮਾ ਦੇ ਨਾਮ ਨੂੰ ਸਿਮਰਿਆ, ਉਸ ਮਾਲਕ ਦਾ ਨਾਮ ਜਪਿਆ ਤੇ ਅੱਗੇ ਜਪਣ ਦਾ ਉਹਨਾਂ ਨੇ ਅੱਗੇ ਅਹ, ਆਪਣੇ ਪੈਰੋਕਾਰਾਂ ਨੂੰ ਹਦਾਇਤ ਕੀਤੀ ਹੈ ਕਿ ਦੇਵ ਪੂਜਾ ਪੱਥਰ ਪੂਜਾ ਨੂੰ ਤਿਆਗ ਕੇ ਪਰਮਾਤਮਾ ਦਾ ਨਾਮ ਸਿਮਰੋ ਤੇ ਪਰਮਾਤਮਾ ਦੇ ਅੱਗੇ ਉਹ ਜੋਦੜੀਆਂ ਕਰਦੇ ਰਹੇ ਨੇ।
ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਮਈਆ। ਉਸ ਪਰਮਾਤਮਾ ਨੂੰ ਕਹਿੰਦੇ ਨੇ ਕਿ ਪਰਮਾਤਮਾ ਤੂੰ ਮੈਨੂੰ ਵਿਸਾਰ ਨਾ, ਭਾਵ ਕਿ ਮੈਂ ਤੇਰਾ ਸਿਮਰਨ ਕਰਨਾ ਚਾਹੁੰਦਾ, ਮੈਂ ਤੇਰਾ ਨਾਮ ਜਪਣਾ ਚਾਹੁੰਦਾ। ਜਿੰਨੀ ਉਹਨਾਂ ਨੇ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਸਾਰੀ ਵਿੱਚ ਉਹਨਾਂ ਨੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਗੱਲ ਕੀਤੀ ਆ ਤੇ ਪੱਥਰ ਪੂਜਾ ਦਾ ਤਿਆਗ ਕਰਕੇ ਕੰਮ ਉੱਥੋਂ ਚੱਲਿਆ, ਪਰ ਉਹ ਐਂਡ ਤੇ ਆ ਕੇ ਉਹਨਾਂ ਨੂੰ ਇਹ ਸਾਰੀ ਸੋਝੀ ਆਈ ਤੇ ਉਹਨਾਂ ਨੇ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਆਪਣਾ ਜਨਮ ਸਫਲਾ ਕੀਤਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹਰ ਸਾਲ ਭਗਤ ਨਾਮਦੇਵ ਜੀ ਦਾ ਜਿਹੜਾ ਹੈ ਜਨਮ ਦਿਹਾੜਾ ਮਨਾਇਆ ਜਾਂਦਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸ਼੍ਰੋਮਣੀ ਭਗਤ ਨਾਮਦੇਵ ਜੀ ਮਹਾਰਾਜ ਦਾ ਦਿਨ ਦਿਹਾੜੇ ਮਨਾ ਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਬਾਣੀ ਨਾਲ ਜੁੜ ਕੇ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਨਾਲ ਜੁੜੋ ਤੇ ਆਪਣਾ ਜਨਮ ਸਫਲਾ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।